ਜੀ ਭਾਈ ਬਹਿ ਜਾ ਰਾ ਰਾਤ ਇੰਟਰਵਿਊਿੰਗ ਰਾਤ ਤੇਲੇਵਾਲ ਸਾਹਿਬ ਨੂੰ ਮੈਡੀਕਲ ਏਡ ਪ੍ਰੋਵਾਈਡ ਕੀਤਾ ਗਿਆ ਸੀ ਜਿਹੜੇ ਸੈਂਟਰ ਵੱਲੋਂ ਮੀਟਿੰਗ ਦਿੱਤੀ ਗਈ ਸੀ ਉਸ ਤੋਂ ਬਾਅਦ ਇਹ ਮੈਡੀਕਲ ਏਡ ਪ੍ਰੋਵਾਈਡ ਕੀਤਾ ਗਿਆ ਅੱਜ ਵੀ ਮੈਂ ਹੁਣ ਉਹਨਾਂ ਨੂੰ ਮਿਲ ਕੇ ਵੀ ਆਇਆ ਤੇ ਡਾਕਟਰਸ ਨਾਲ ਵੀ ਮੁਲਾਕਾਤ ਹੋਈ ਹੈ ਤੇ ਵਿਜੀਬਲ ਇੰਪਰੂਵਮੈਂਟ ਹੈ ਉਹਨਾਂ ਦੀ ਹੈਲਥ ਵਿੱਚ ਦੇਖਣ ਨੂੰ ਵੀ ਲੱਗਦਾ ਹੈ ਕਿ ਇੰਪਰੂਵਮੈਂਟ ਹੈ ਬਾਕੀ ਜਿਹੜੇ ਡਾਕਟਰਸ ਨੇ ਮੈਨੂੰ ਦੱਸਿਆ ਕਿ ਜਿਵੇਂ ਪਰਸੋਂ ਤੱਕ ਜਦੋਂ ਤੱਕ ਮੈਡੀਕਲ ਏਡ ਨਹੀਂ ਸੀ ਦਿੱਤਾ ਉਹਦੇ ਤੱਕ ਉਹਨਾਂ ਨੂੰ ਪਾਣੀ ਵੀ ਨਹੀਂ ਸੀ ਪਚ ਰਿਆ ਤੇ ਰੈਗੂਲਰ ਲਗਾਤਾਰ ਵੋਮਿਟਿੰਗਸ ਆ ਰਹੀਆਂ ਸੀ ਕੁਝ ਵੀ ਉਹ ਪਾਣੀ ਨਹੀਂ ਸੀ ਪੀ ਪਾਰੇ ਐਸਿਡਿਟੀ ਬਹੁਤ ਜ਼ਿਆਦਾ ਸੀ ਬਹੁਤ ਜ਼ਿਆਦਾ ਉਹ ਤੰਗ ਸੀਗੇ ਬਟ ਅੱਜ ਦੀ ਜਿਹੜੀ ਸਿਚੁਏਸ਼ਨ ਹੈ ਉਹਦੇ ਚ ਕਾਫੀ ਹੱਦ ਤੱਕ ਇੰਪਰੂਵਮੈਂਟ ਹੋਈ ਹੈ ਉਹਨਾਂ ਦੇ ਜਿਹੜਾ ਮੈਡੀਕਲ ਏਡ ਦਿੱਤਾ ਗਿਆ ਜਿਹੜੀਆਂ ਉਹਦੇ ਚ ਆਪਾਂ ਆਪਣਾ ਲਗਾ ਰਹੇ ਹਾਂ ਉਹ ਫਲੂਇਡਸ ਲਗਾ ਰਹੇ ਆ ਉਹ ਇੰਟਰਾਵੀਨਸ ਫਲੂਇਡਸ ਕਰਕੇ ਕਾਫੀ ਉਹਨਾਂ ਦੀ ਸਿਹਤ ਚ ਇੰਪਰੂਵਮੈਂਟ ਹੈ ਗੋਪਲੀ ਹੋ ਜਲਦੀ ਠੀਕ ਹੋ ਕੇ ਜਿਹੜੀ 14 ਤਰੀਕ ਦੀ ਮੀਟਿੰਗ ਹੈ ਉਹਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਕਿ ਸੈਂਟਰ ਨਾਲ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਉਹ ਸ਼ਾਮਲ ਹੋਣਗੇ। ਹੋਰ ਜੇ ਤੁਹਾਡਾ ਕੋਈ ਸਵਾਲ ਹੋਵੇ ਤੇ ਮੋਸਟ ਸਰ ਜਿਹੜਾ ਡਾਕਟਰ ਸੁਹੈਮਾਨ ਨੇ ਕਿਹਾ ਹੈ ਕਿ ਕੱਲੇ ਮੈਡੀਕਲ ਏਡ ਦੇ ਸਾਰੇ ਉਹਨਾਂ ਨੂੰ ਤੰਦਰੁਸਤ ਕਰਕੇ ਮੀਟਿੰਗ ਤੱਕ ਨਹੀਂ ਲਿਆਇਆ ਜਾ ਸਕਦਾ ਇਸ ਦੇ ਬਾਰੇ ਥੋੜਾ ਸਪਸ਼ਟ ਕਰੋ ਕਿ ਉਹਨਾਂ ਦੀ ਜਿਹੜੀ ਸਟੇਟਮੈਂਟ ਹੈ ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰੂੰਗਾ ਮੈਂ ਤਾਂ ਜਿਹੜੇ ਸਾਡੇ ਇੱਥੇ ਸਰਕਾਰੀ ਡਾਕਟਰਸ ਨੇ ਜਿਹੜੇ ਇਨਚਾਰਜ ਨੇ ਉਹਨਾਂ ਦੀ ਹੈਲਥ ਦੇ ਇਸ ਵੇਲੇ ਉਹਨਾਂ ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਤੁਹਾਨੂੰ ਦੱਸ ਰਿਹਾ ਤੇ ਜਿਹੜਾ ਮੈਂ ਮਿਲ ਕੇ ਵੀ ਆਇਆ ਦੇਖਣ ਨੂੰ ਵੀ ਲੱਗਦਾ ਹੈ ਕਿ ਹਾਂਜੀ ਉਹਨਾਂ ਦੀ ਹੈਲਥ ਪਿਛਲੇ 1-2 ਦਿਨਾਂ ਚ ਕਾਫੀ ਰਿਕਵਰੀ ਹੋਈ ਹੈ ਕਾਫੀ ਇੰਪਰੂਵ ਹੋਈ ਹੈ ਬਾਕੀ ਬਲੱਡ ਸੈਂਪਲ ਦਿੱਤੇ ਹੋਏ ਆ ਉਹਦੀ ਰਿਪੋਰਟ ਆ ਜਾਊਗੀ ਤੇ ਹੋਰ ਬੈਟਰ ਅਸੀਂ ਕਮੈਂਟ ਕਰ ਪਾਵਾਂਗੇ ਕਿ ਉਹਨਾਂ ਦੀ ਸਿਚੁਏਸ਼ਨ ਕਿੰਨੇ ਹੱਦ ਤੱਕ ਕਿੰਨੇ ਪਰਸੈਂਟ ਤੱਕ ਇੰਪਰੂਵ ਹੋਈ ਸਰ ਤੁਸੀਂ ਮਿਲ ਕੇ ਵੀ ਆਏ ਹੋ ਤੁਸੀਂ ਕਹਿ ਰਹੇ ਹੋ ਕਿ ਹੁਣ ਇਸ ਤੋਂ ਬਾਅਦ ਜਿਵੇਂ ਤੁਸੀਂ ਕਹਿੰਦੇ 14 ਦੀ ਮੀਟਿੰਗ ਦੇ ਵਿੱਚ ਉਹ ਸ਼ਾਮਲ ਹੋਣ ਇਸ ਲਈ ਹੋਰ ਕਿਸ ਤਰ੍ਹਾਂ ਦੀ ਸਹੂਲਤ ਮੈਡੀਕਲ ਟ੍ਰੀਟਮੈਂਟ ਦਿੱਤੀ ਜਾ ਸਕਦੀ ਹੈ ਕਿਉਂਕਿ ਫਿਲਹਾਲ ਤਾਂ ਇਹ ਡ੍ਰਿਪੀ ਜਿਹੜੀ ਉਹਨਾਂ ਨੂੰ ਲੱਗੀ ਹੋਈ ਹੈ ਜਾਂ ਕੋਈ ਹੋਰ ਮੈਡੀਕਲ ਸਹੂਲਤ ਵੀ ਦਿੱਤੀ ਜਾਵੇ ਜਿਹੜੀ ਸਾਡੀ ਕੋਸ਼ਿਸ਼ ਹੈ ਜੀ ਡਾਕਟਰਸ ਦੇ ਵੀ ਤੇ ਐਡਮਿਨਿਸਟ੍ਰੇਸ਼ਨ ਦੇ ਵੀ ਕੱਲ੍ਹ ਵੀ ਮੇਰੀ ਡਾਕਟਰਸ ਨਾਲ ਮੁਲਾਕਾਤ ਹੋਈ ਸੀ ਸੋ ਅਸੀਂ ਉਹਨਾਂ ਨੂੰ ਇਹੀ ਕਿਹਾ ਸੀਗਾ ਕਿ ਜਿਹੜੀ ਸਾਡੀ ਮੈਡੀਕਲ ਏਡ ਪ੍ਰੋਵਾਈਡ ਕਰਨ ਦਾ ਉਹ ਇਹ ਹੈ ਕਿ ਜਿਹੜੀ 25 ਨਵੰਬਰ ਨੂੰ ਜਿਹੋ ਜੀ ਉਹਨਾਂ ਦੀ ਸਿਹਤ ਸੀ ਉਹ 25 ਨਵੰਬਰ ਦੀ ਸਿਹਤ ਤੱਕ ਅਸੀਂ ਉਹਨਾਂ ਨੂੰ ਵਾਪਸ ਲੈ ਕੇ ਆਈਏ ਬਟ ਕਿਉਂਕਿ 55 ਦਿਨ ਹੋਲਡੀ ਹੋ ਚੁੱਕੇ ਸੀਗੇ ਉਹਨਾਂ ਦੇ ਫਾਸਟ ਨੂੰ ਜਿਹੜੇ ਤੋਂ ਉਹਨਾਂ ਨੇ ਕੁਝ ਵੀ ਖਾਣ ਲਈ ਨਹੀਂ ਲੇਤਾ ਉਦੇ ਕਰਕੇ ਹੌਲੀ ਹੌਲੀ ਉਸ ਪੋਜੀਸ਼ਨ ਤੇ ਲਿਆਵਾਂਗੇ बिकॉज ਇੱਕਦਮ ਵੀ ਨਹੀਂ ਲਿਆਇਆ ਜਾ ਸਕਦਾ ਮੈਡੀਕਲ ਏਡ ਹੌਲੀ ਹੌਲੀ ਪ੍ਰੋਵਾਈਡ ਕੀਤੀ ਜਾਊਗੀ ਵੀ ਹੋਪ ਕਿ 14 ਤਰੀਕ ਤੱਕ ਵਾਪਸ ਉਸ ਪੋਜੀਸ਼ਨ ਚ ਅਸੀਂ ਲੈ ਤਾ ਡਾਕਟਰਾਂ ਦਾ ਕਿਹੜਾ ਕਿੰਨਾ ਪੈਨਲ ਜਿਹੜਾ ਕੰਮ ਉਰੇ 24 ਘੰਟੇ ਰਹਿ ਰਹੇ ਹੈਗਾ ਜਾਨੀ ਕਿ ਕਿਹੜੇ ਹਸਪੀਟਲ ਦੇ ਡਾਕਟਰ ਨੇ ਡਾਕਟਰ ਹਰ ਇੱਕ ਸ਼ਿਫਟ 'ਚ ਰਹਿੰਦੇ ਤਿੰਨ ਸ਼ਿਫਟਸ ਨੇ ਉਸ ਤੋਂ ਇਲਾਵਾ ਇੱਕ ਇਨਚਾਰਜ ਹੁੰਦੇ ਸਮੂਹ ਲੈਵਲ ਤੇ ਰੈਗੂਲਰ ਮੋਨਿਟਰਿੰਗ ਜਿਹੜੀ ਹੈ ਉਹ ਸਿਵਲ ਸਰਜਨ ਸਾਹਿਬ ਵੱਲੋਂ ਵੀ ਰਹਿੰਦੀ ਹੈ ਤੇ ਟਾਈਮ ਟੂ ਟਾਈਮ ਰਜਿੰਦਰਾ ਹਸਪੀਟਲ ਦਾ ਇੱਕ ਪੈਨਲ ਵੀ ਬਣਦਾ ਹੈ ਜਿਹੜਾ ਆ ਕੇ ਐਗਜ਼ਾਮ ਕਰ ਲੇਦਾ ਸਰ ਕੋਈ ਸੁਪਰ ਸਪੈਸ਼ਲਟੀ ਵਾਲੇ ਡਾਕਟਰ ਜੈਸੇ ਪੀਜੀਆਈ ਦਾ ਲੈਵਲ ਹੈਗਾ ਇਦਾਂ ਦੀ ਵੀ ਕੋਈ ਐਕਸਟਰਾ ਆਰਡੀਨਰੀ ਕੋਈ ਟੀਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਜੀ ਰਜਿੰਦਰਾ ਹਸਪੀਟਲ ਦਾ ਜਿਹੜਾ ਪੈਨਲ ਕ੍ਰੀਏਟ ਹੁੰਦਾ ਉਹਦੇ ਸਾਰੇ ਮਲਟੀ ਸਪੈਸ਼ਲਿਟੀ ਡਾਕਟਰ ਹੁੰਦੇ ਮੈਡੀਸਨ ਦੇ ਵੀ ਹੁੰਦੇ ਆ ਸਰਜਰੀ ਦੇ ਵੀ ਹੁੰਦੇ ਆ ਆਰਥੋਪੀਡੀਸ਼ੀਅਨਸ ਵੀ ਹੁੰਦੇ ਆ ਬਿਕਾਜ਼ ਉਹਨਾਂ ਦੀ ਮੂਵਮੈਂਟ ਜਿਵੇਂ ਨਹੀਂ ਹੋਈ ਉਹਦੇ ਕਰਕੇ ਮਸਕੂਲਰ ਵੀਕਨੈਸ ਵੀ ਕਾਫੀ ਹੋ ਗਈ ਇਹ ਹੱਡੀਆਂ ਦਾ ਵੀ ਐਗਜ਼ਾਮਨ ਕਰਨ ਦੀ ਲੋੜ ਹੈ ਇਸ ਕਰਕੇ ਆਰਥੋਪੈਡੀਸ਼ਨ ਵੀ ਉਸ ਟੀਮ ਚ ਸ਼ਾਮਲ ਹੈ। ਸਰ ਉਹ ਕਿਸ ਤਰ੍ਹਾਂ ਦੀ ਮੈਡੀਕਲ ਸਰਵਿਸ ਦਿੱਤੀ ਜਾ ਰਹੀ ਹੈ ਉਹਨਾਂ ਨੂੰ? ਸਰ ਮੁਲੂ ਕੋਦਾ ਜਾਂ ਹੋਰ ਵੀ ਇੰਟਰਾਵੀਨਸ ਫਲੂਇਡਸ ਆਪਾਂ ਦੇ ਰਹੇ ਆ ਤਾਂ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਨੂੰ ਅਸੀਂ ਰਿਕਵਰ ਕਰ ਸਕੀਏ ਤੇ ਵਾਪਸ ਫਰੀ ਪਾਸ ਲੈਵਲ ਤੱਕ ਲੈ ਕੇ ਜਾ ਸਕੀਏ। ਸਰ ਤੁਸੀਂ ਵੀ ਇਹ ਕੀ ਦਵਾਈਆਂ ਦੇ ਜ਼ਰੀਏ ਦੁਬਾਰਾ ਤੋਂ ਖੜੇ ਕੀਤਾ ਜਾ ਸਕਦਾ ਹੈਗਾ ਉਹਨਾਂ ਨੂੰ? ਅਸੀਂ ਸਿਰਫ ਦਵਾਈਆਂ ਨਹੀਂ ਕਹਿ ਸਕਦੇ ਇੰਟਰਾਵੀਨਸ ਫਲੂਇਡ ਵੀ ਨਾਲ ਹੈ। ਇਹ ਜ਼ਰੂਰੀ ਹੈ ਕਿ ਉਹਨੂੰ ਆਪਾਂ ਜ਼ਰੂਰ ਕਨਸਿਡਰ ਕਰੀਏ ਸੋ ਇੰਟਰਵੈਨੈਂਸ ਕੋਰਟ ਨਾਲ ਸਾਨੂੰ ਉਮੀਦ ਵੀ ਹੈ ਤੇ ਪੁੱਛੇ ਅੱਗੇ ਆਪਾਂ ਮੈਡੀਕਲ ਰਿਪੋਰਟ ਦੇਖੀਏ ਤੇ ਉਹਦੇ ਵਿੱਚ ਇੰਸੀਡੈਂਟਸ ਵੀ ਅਵੇਲੇਬਲ ਹੈ ਕਿ ਹਾਂ ਜੀ ਹੋ ਸਕਦਾ ਹੈ ਅੰਕ ਜਿਹੜਾ ਪੰਜਾਬ ਸਰਕਾਰ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਰਿਪੋਰਟ ਮੈਡੀਕਲ ਬੋਰਡ ਸਬਮਿਟ ਕੀਤੀ ਹੈ ਲੇਕਿਨ ਇਹਦੇ ਬਿਨਾਂ ਇਹ ਕਹਿਆ ਜਾਂਦਾ ਸੀ ਉਹਨਾਂ ਦੀ ਸਿਹਤ ਠੀਕ ਹੈ ਤੇ ਕਿਸਾਨਾਂ ਆਗੂ ਵੱਲੋਂ ਵੀ ਅਪੀਲ ਕੀਤੀ ਗਈ ਸੀ ਵੀ ਪੰਜਾਬ ਸਰਕਾਰ ਨੂੰ ਰਿਪੋਰਟ ਪਬਲਿਕਲੀ ਜਨਤਕ ਕੀਤੀ ਜਾਵੇ ਕਦੋਂ ਤੱਕ ਫੋਰਸਿਸ ਦੀ ਪੰਜਾਬ ਸਰਕਾਰ ਜਨਤਾ ਨਹੀਂ ਤੁਸੀਂ ਦੇਖਿਆ ਹੋਊਗਾ ਜੀ ਮਾਨਯੋਗ ਸੁਪਰੀਮ ਕੋਰਟ ਦੇ ਆਰਡਰਸ ਨੇ ਏਮਸ ਨੂੰ ਸਾਰੀਆਂ ਰਿਪੋਰਟਾਂ ਸਬਮਿਟ ਕਰ ਦਿੱਤੀਆਂ ਗਈਆਂ ਨੇ ਏਮਸ ਨੇ ਉਹਦੇ ਤੇ ਕਮੈਂਟ ਕਰਨਾ ਸੋ ਮੈਨੂੰ ਉਹ ਮੇਰੇ ਲਈ ਐਪ੍ਰੋਪ੍ਰੀਏਟ ਨਹੀਂ ਹੋਊਗਾ ਕਿ ਮੈਂ ਉਹਨਾਂ ਤੋਂ ਬੋਲਾਂ ਤੇ ਸਰ ਲਾਸਟ ਵਿੱਚ ਇੱਕ ਵਾਲਾ ਕੀ ਤੁਸੀਂ ਡੱਲੇਵਾਲ ਸਾਹਿਬ ਨਾਲ ਮਿਲ ਕੇ ਆਏ ਤੁਸੀਂ ਕਹਿ ਰਹੇ ਹੋ ਕਿ ਉਹ ਠੀਕ ਹੋ ਰਹੇ ਨੇ ਜਗ ਡਾਕਟਰਾਂ ਦੇ ਪੈਨਲ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੋਊਗੀ ਮਤਲਬ ਕਿ ਆਪਾਂ ਕਿੰਨਾ ਅਰਲੀ ਕਹਿ ਸਕਦੇ ਕਿ ਜਲਦੀ ਉਹ ਠੀਕ ਜਿਵੇਂ ਤੁਸੀਂ ਕਹਿ ਰਹੇ ਹੋ ਹੌਲੀ ਹੌਲੀ ਬਿਹਤਰੀ ਆ ਜਾਊਗਾ ਕਿ 10 15 ਦਿਨ ਦੀ ਨਜ਼ਰੇ ਇੰਪਰੂਵਮੈਂਟ ਜ਼ਰੂਰ ਦਿਸਦੀ ਹਮ ਕਿੰਨੇ ਲੈਵਲ ਤੱਕ ਇੰਪਰੂਵਮੈਂਟ ਹੋਈ ਹੈ ਕਿੰਨੇ ਪਰਸੈਂਟ ਇੰਪਰੂਵਮੈਂਟ ਹੋਈ ਹੈ ਉਹ ਜਦੋਂ ਬਲੱਡ ਰਿਪੋਰਟਸ ਆਣ ਗਈਆਂ ਉਹਦੇ ਚ ਜ਼ਿਆਦਾ ਪਤਾ ਲੱਗਦਾ ਉਹ ਕਿ ਥੈਂਕ ਯੂ ਸਰ ਥੈਂਕ ਯੂ ਸਰ ਥੈਂਕ ਯੂ